ਮਤਲਬ ਕਿ ਦੇਖ ਸਕਦੇ ਹੋ ਦੋਸਤੋ, ਜ਼ੀਰਕਪੁਰ ਦੇ ਵਿੱਚੋਂ ਇੱਥੇ ਆਇਆ ਲੌਂਗੋਵਾਲ ਦੇ ਵਿੱਚ ਕਸਟਮਰ, ਦਸ ਲੱਖ ਰੁਪਏ ਦਾ ਬਿੱਲ ਬਣਿਆ ਸੀ, ਬਟ ਮੈਡਮ ਕਹਿੰਦੇ ਵੀ ਅਸੀਂ ਸਿਰਫ ਸਿਰਫ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਦੀ ਪੂਰੀ ਕੋਠੀ ਦਾ ਜਿਹੜਾ ਮਾਲ ਤਿਆਰ ਕਰਤਾ। ਦੋਸਤੋ, ਜਿਹੜੇ ਵੀ ਲੋਕ ਆਪਣਾ ਮਕਾਨ ਬਣਾ ਰਹੇ ਨੇ, ਕੋਠੀਆਂ ਬਣਾ ਰਹੇ ਨੇ, ਸੋ ਕਹਿੰਦੇ ਹੋ ਕਿ ਸਾਨੂੰ ਜਮੀ ਸਸਤੇ ਦਰਵਾਜ਼ੇ ਚਾਹੀਦੇ ਆ ਨਾ ਬਈ, ਸੋ ਆਪਾਂ ਤੁਹਾਡੇ ਕਰਕੇ ਪਹੁੰਚੇ ਲੌਂਗੋਵਾਲ ਦਰਵਾਜ਼ਿਆਂ ਦੀ ਫੈਕਟਰੀ ਦੇ ਵਿੱਚ, ਜਿੱਥੇ ਕਿ ਦਰਵਾਜ਼ੇ ਸਿਰਫ ਸਿਰਫ ਦੋ ਦੋ ਹਜ਼ਾਰ ਰੁਪਏ ਦੇ ਵਿੱਚ ਸ਼ੁਰੂ ਹੋ ਜਾਂਦੇ ਆ ਨਾ ਮੈਡਮ?
ਹਾਂਜੀ ਮੈਮ, ਜਿਵੇਂ ਆਹ ਵਾਲਾ ਸਨਮਾਈਕਾ ਡੋਰ ਆ ਗਿਆ ਜੀ ਆਪਣਾ ਗਲੋਸੀ ਦੇ ਵਿੱਚ।
ਹਾਂ।
ਇਹ ਆਪਾਂ ਨੂੰ ਜਿਵੇਂ ਸੱਤ ਤਿੰਨ ਦਾ ਪੱਲਾ ਤਿੰਨ ਹਜ਼ਾਰ ਦਾ ਬਣਦਾ ਜੀ।
ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ।
ਆਹ ਦੇਖ ਸਕਦੇ ਹੋ ਦੋਸਤੋ, ਸਰਮਾਇਕਾ ਡੋਰ ਆ ਗਿਆ ਤਿੰਨ ਹਜ਼ਾਰ ਰੁਪਏ ਦਾ, ਗਾਰੰਟੀ ਦੇਣਗੇ ਰਿਟਰਨ ਦੇ ਵਿੱਚ। ਸੋ ਮੈਡਮ ਕਹਿੰਦੇ ਵੀ ਖਰਾਬ ਕਦੇ ਹੁੰਦੇ ਨਹੀਂ ਦਰਵਾਜ਼ੇ, ਹਨਾ?
ਹਾਂਜੀ, ਦੋਨੋਂ ਸਾਈਡਾਂ ਤੇ ਸਨਮਾਈਕਾ ਲੱਗਿਆ ਹੋਊਗਾ ਜੀ, ਫਰੰਟ ਸਾਈਡ ਤੇ ਸੀਐਨਸੀ ਵਰਕ ਹੋਊਗਾ, ਡਿਜ਼ਾਈਨ ਤੁਸੀਂ ਕੋਈ ਵੀ ਕਰਵਾ ਸਕਦੇ ਹੋ ਇਹਦੇ ਵਿੱਚ।
ਹੂੰ। ਬਿਲਕੁਲ, ਸਭ ਤੋਂ ਵੱਡੀ ਗੱਲ ਕੀ ਹੈ ਦੋਸਤੋ, ਜਿੱਦਾਂ ਕਿ ਤੁਹਾਨੂੰ ਵੀ ਪਤਾ ਹੁਣ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਮੋਸਟਲੀ ਪਾਣੀ ਲੱਗ ਜਾਂਦਾ ਤਾਂ ਕਹਿੰਦੇ ਲੱਕੜ ਮੈਡਮ ਫੁੱਲ ਜਾਂਦੀ ਆ ਹਨਾ, ਜਿਹੜਾ ਸਨਮਾਈਕਾ ਉਹ ਉਤਰਨ ਲੱਗ ਜਾਂਦਾ, ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ?
ਹਾਂ, ਗਾਰੰਟੀ ਹੋਊਗੀ ਮੈਮ ਇਹਦੀ, ਆਪਣੀ ਰਿਟਰਨ ਦੇ ਵਿੱਚ ਦੇਵਾਂਗੇ ਫਰਮ ਦਾ ਬਿੱਲ ਕੱਟ ਕੇ ਜੀ।
ਹਾਂ।
ਬਾਕੀ ਮੈਟ ਸ਼ੀਟ ਲਗਾ ਲਓ, ਗਲੋਸੀ ਲਗਾ ਲਓ, ਸੇਮ ਹੀ ਰੇਟ ਹੋਊਗਾ, ਗਾਰੰਟੀ ਵਾਰੰਟੀ ਦਿੱਤੀ ਜਾਊਗੀ ਜੀ।
ਹੂੰ। ਤੇ ਸਭ ਤੋਂ ਵੱਡੀ ਗੱਲ ਬਈ, ਨਾ ਤਾਂ ਲੱਕੜ ਫੁੱਲਣੀ ਹੈ ਇੱਥੇ ਤੇ ਨਾ ਹੀ ਕੋਈ ਸਿਉਂਕ ਵਗੈਰਾ ਲੱਗਣੀ ਹੈ। ਦਰਵਾਜ਼ਾ ਇਹ ਤਿੰਨ ਹਜ਼ਾਰ ਰੁਪਏ ਦਾ, ਬਾਕੀ ਦਾ ਦੋ ਦੋ ਹਜ਼ਾਰ ਰੁਪਏ ਦੇ ਵਿੱਚ ਜਿਹੜੇ ਦਰਵਾਜ਼ੇ ਇੱਥੋਂ ਸ਼ੁਰੂ ਹੋ ਜਾਂਦੇ ਆ। ਤੁਹਾਡੀ ਚੁਆਇਸ ਹੈ, ਇਦੋਂ ਵੱਧ ਰੇਟ ਦੇ ਵਿੱਚ ਲੈਣੇ ਸੋ ਉਹ ਵੀ ਮਿਲ ਜਾਣਗੇ।
ਇਹਦੇ ਵਿੱਚ ਟੈਕਸਚਰ ਸ਼ੀਟਾਂ ਮਿਲ ਮਿਲ ਜੇਗਾ ਜੀ ਆਪਾਂ ਨੂੰ, ਪੀਯੂ ਪਾਲਿਸ਼ ਸ਼ੇਡ ਆ ਜਾਂਦੇ ਨੇ, ਜਿਵੇਂ ਸਨਮਾਈਕੇ ਦੇ ਵਿੱਚ ਆਪਾਂ ਨੂੰ ਚਾਹੀਦੇ ਹੁੰਦੇ, ਕਸਟਮਰ ਦੀ ਚੁਆਇਸ ਹੁੰਦੀ ਹੈ ਜੀ ਵੀ ਆਪਾਂ ਨੂੰ ਪਾਲਿਸ਼ ਦੇ ਨਾਲ ਮੈਚਿੰਗ ਸਨਮਾਈਕਾ ਚਾਹੀਦਾ, ਆਪਣੇ ਕੋਲ ਉਹ ਸ਼ੇਡ ਵੀ ਆ ਗਏ ਨੇ ਜੀ।
ਹਾਂ ਜੀ, ਬਿਲਕੁਲ। ਤੇ ਜੇ ਤੁਸੀਂ ਸੋਚ ਰਹੇ ਹੋ ਨਾ ਬਈ ਕਿ ਅਸੀਂ ਦਰਵਾਜ਼ੇ ਰੈਡੀ ਕਰਵਾ ਲਈਏ, ਮੈਡਮ ਮੋਸਟਲੀ ਇਹ ਵੀ ਦੇਖਿਆ ਜਾਂਦਾ, ਲੋਕ ਕਹਿ ਦਿੰਦੇ ਕਿ ਆਪਾਂ ਵੀ ਘਰੇ ਰੈਡੀ ਕਰਵਾ ਲੈਂਦੇ ਆ, ਤਾਂ ਉਹਦੇ ਨਾਲ ਇਹ ਬਜਟ ਜ਼ਿਆਦਾ ਸਹੀ ਰਹਿੰਦਾ।
ਹਾਂਜੀ ਹਾਂਜੀ ਮੈਮ, ਬਾਕੀ ਆਪਣੇ ਕੋਲ ਜਿਵੇਂ ਸਾਗਵਾਨ ਡੋਰ ਆ ਜਾਂਦੇ ਆ ਜੀ, ਜੰਮੂ ਕੈਲ ਆ ਜਾਂਦੇ ਆ। ਅੱਜ ਆਪਣਾ ਜੀਰਕਪੁਰ ਆਰਡਰ ਗਿਆ ਜੀ, ਜੋ ਕਿ ਉਹਨਾਂ ਦੇ ਮਿਸਤਰੀ ਨੇ ਉਹਨਾਂ ਦਾ ਦਸ ਲੱਖ ਦਾ ਬਜਟ ਬਣਾਇਆ ਸੀ ਜੀ। ਉਹ ਆਪਣੇ ਕੋਲ ਆਏ ਸੀਗੇ, ਉਹਨਾਂ ਦਾ ਇੱਕ ਲੱਖ ਨੱਬੇ ਹਜ਼ਾਰ ਦਾ ਬਜਟ ਬਣਿਆ ਜੀ।
ਹੂੰ।
ਜੋ ਕਿਸੇ ਵੀ ਕਸਟਮਰ ਨੇ ਚਾਹੇ ਆ ਕੇ ਚੈੱਕ ਕਰ ਲੈਣ ਉਹਨਾਂ ਦੇ ਬਿੱਲ ਵਗੈਰਾ ਜੀ, ਰਜਿਸਟਰ ਤੇ ਸਾਰਾ ਨੋਟ ਹੈਗਾ।
ਮਤਲਬ ਕਿ ਦੇਖ ਸਕਦੇ ਹੋ ਦੋਸਤੋ, ਜ਼ੀਰਕਪੁਰ ਦੇ ਵਿੱਚੋਂ ਇੱਥੇ ਆਇਆ ਲੌਂਗੋਵਾਲ ਦੇ ਵਿੱਚ ਕਸਟਮਰ, ਦਸ ਲੱਖ ਰੁਪਏ ਦਾ ਬਿੱਲ ਬਣਿਆ ਸੀ, ਬਟ ਮੈਡਮ ਕਹਿੰਦੇ ਵੀ ਅਸੀਂ ਸਿਰਫ ਸਿਰਫ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਦੀ ਪੂਰੀ ਕੋਠੀ ਦਾ ਜਿਹੜਾ ਮਾਲ ਤਿਆਰ ਕਰਤਾ।